ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਪ੍ਰੋਫੈਸਰ ਸਵਰਨਦੀਪ ਸਿੰਘ ਨੂਰ। ਕੱਲ੍ਹ ਸ਼ਾਮ ਯਾਨੀ ਕਿ 8 ਸਤੰਬਰ ਸੋਮਵਾਰ ਨੂੰ ਮੇਰੀ ਮਾਂ ਸ਼੍ਰੀਮਤੀ ਪ੍ਰਕਾਸ਼ ਕੌਰ ਅਕਾਲ ਚਲਾਣਾ ਕਰ ਗਏ ਸਨ, ਤਕਰੀਬਨ ਸ਼ਾਮ ਦੇ 7:30 ਵਜੇ। ਸੋ ਉਹਨਾਂ ਦੇ ਜਾਣ ਤੋਂ ਬਾਅਦ ਸਾਰੇ ਪਰਿਵਾਰ ਨੇ ਫੈਸਲਾ ਕੀਤਾ ਹੈ ਕਿ ਉਹਨਾਂ ਦੀਆਂ ਦੋਨੋਂ ਅੱਖਾਂ ਡੋਨੇਟ ਕਰ ਦਿੱਤੀਆਂ ਜਾਣ, ਦਾਨ ਕਰ ਦਿੱਤੀਆਂ ਜਾਣ। ਸੋ ਤਕਰੀਬਨ 7:30 ਵਜੇ ਸ਼ਾਮ ਨੂੰ ਮਾਤਾ ਜੀ ਚਲਾਣਾ ਕਰਦੇ ਨੇ ਤੇ 2 ਘੰਟਿਆਂ ਦੇ ਅੰਦਰ ਅੰਦਰ ਹੀ ਬਹੁਤ ਹੀ ਕਾਬਲ ਡਾਕਟਰਾਂ ਦੀ ਟੀਮ ਨੇ ਉਹਨਾਂ ਦੀਆਂ ਦੋਨਾਂ ਅੱਖਾਂ ਨੂੰ ਸੰਭਾਲ ਲਿਆ ਸੀ ਔਰ ਉਹ ਅੱਖਾਂ ਇਸ ਟਾਈਮ ਬਠਿੰਡਾ ਦੇ ਇੱਕ ਆਈ ਬੈਂਕ ਦੇ ਵਿੱਚ ਸੁਰੱਖਿਅਤ ਰੱਖੀਆਂ ਹੋਈਆਂ ਨੇ। ਸੋ ਸਾਡੇ ਪਰਿਵਾਰ ਦਾ ਇਹ ਵਿਚਾਰ ਹੈ ਕਿ ਪੰਜਾਬ ਦੇ ਕਿਸੇ ਵੀ ਹਿੱਸੇ ਦਾ ਰਹਿਣ ਵਾਲਾ ਕੋਈ ਵੀ ਨੇਤਰਹੀਣ ਬੰਦਾ, ਜਿਸ ਨੂੰ ਵੀ ਇਹਨਾਂ ਅੱਖਾਂ ਦੀ ਜ਼ਰੂਰਤ ਹੈ, ਉਹ ਸਾਡੇ ਨਾਲ ਸੰਪਰਕ ਕਰੇ ਤਾਂ ਕਿ ਕਿਸੇ ਦੀ ਹਨੇਰੀ ਦੁਨੀਆ ਰੌਸ਼ਨ ਕੀਤੀ ਜਾ ਸਕੇ, ਕਿਸੇ ਦੇ ਜ਼ਿੰਦਗੀ ਦੇ ਵਿੱਚ ਪ੍ਰਕਾਸ਼ ਲਿਆਂਦਾ ਜਾ ਸਕੇ। ਸੋ ਮੇਰਾ ਮੋਬਾਈਲ ਨੰਬਰ ਹੈ 7589119192, 7589119192। ਇਹ ਨੰਬਰ ਤੁਹਾਡੀ ਸਕਰੀਨ ਤੇ ਵੀ ਆ ਜਾਏਗਾ। ਸੋ ਸਾਰੇ ਮੇਰੇ ਦੋਸਤਾਂ, ਸੱਜਣਾ, ਸਨੇਹੀਆਂ ਨੂੰ ਇਸ ਵੀਡੀਓ ਦੇ ਰਾਹੀਂ ਮੈਂ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ। ਅੱਜ ਸ਼ਾਮ ਤੱਕ ਇਹ ਵੀਡੀਓ ਪੰਜਾਬ ਦੇ ਹਰ ਮਨੁੱਖ ਤੱਕ ਪਹੁੰਚ ਜਾਣੀ ਚਾਹੀਦੀ ਹੈ ਤਾਂ ਕਿ ਛੇਤੀ ਹੀ ਉਹਨਾਂ ਅੱਖਾਂ ਨੂੰ ਆਪਾਂ ਕਿਸੇ ਲੋੜਵੰਦ ਨੇਤਰਹੀਣ ਦੇ ਲਗਾ ਕੇ ਉਹਦੀ ਹਨੇਰੀ ਦੁਨੀਆ ਰੌਸ਼ਨ ਕਰ ਸਕੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਹਾਂ, ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਮਾਤਾ ਦਾ ਅੰਤਮ ਸੰਸਕਾਰ ਅੱਜ 9 ਸਤੰਬਰ ਦਿਨ ਮੰਗਲਵਾਰ ਨੂੰ ਤਕਰੀਬਨ 11:30 ਵਜੇ ਕੀਤਾ ਜਾਵੇਗਾ। ਮੇਰਾ ਪਿੰਡ ਹੈ ਜੋਧਪੁਰ ਰੋਮਾਣਾ, ਜ਼ਿਲ੍ਹਾ ਬਠਿੰਡਾ। ਇਹ ਪਿੰਡ ਡੱਬਵਾਲੀ ਰੋਡ ਤੇ ਬਠਿੰਡਾ ਤੋਂ 8 ਕੁ ਕਿਲੋਮੀਟਰ ਦੂਰ ਹੈ, ਜਿੱਥੇ ਬਠਿੰਡਾ ਦਾ ਏਮਜ਼ ਹਸਪੀਟਲ ਬਣਿਆ, ਉਹਦੇ ਬਿਲਕੁਲ ਨੇੜੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।